Your good name?
Sir, my name is Atish Rai, fire ਅਫਸਰ, ਲੁਧਿਆਣਾ ਜੀ।
ਕਿੱਥੇ ਅੱਗ ਲੱਗੀ ਹੈ, ਕਿਵੇਂ ਲੱਗੀ ਹੈ, ਕੁਝ ਪਤਾ ਲੱਗ ਸਕਿਆ?
ਇਹ ਸਰ ਜੇਲ੍ਹ ਦੇ ਬਿਲਕੁਲ ਨਾਲ ਹੈਗਾ ਜੀ, ਛਿਆਹਠ ਕੇਵੀ ਦਾ ਗ੍ਰਿਡ ਹੈਗਾ ਜੀ, ਪਾਵਰ ਗ੍ਰਿਡ। ਇਹਦੇ ਵਿੱਚ ਸਾਨੂੰ ਅੱਗ ਦੀ ਇਤਲਾਹ ਮਿਲੀ ਸੀਗੀ ਜੀ ਤਕਰੀਬਨ ਪੰਜ ਵੱਜ ਕੇ ਵੀਹ ਮਿੰਟ ਤੇ ਤੇ ਉਸ ਤੋਂ ਬਾਅਦ ਅਸੀਂ ਆਪਣੀ ਦੋ ਗੱਡੀਆਂ ਮੂਵ ਕਰਵਾਈਆਂ। ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ ਸੀਗੀ, ਕਿਉਂਕਿ ਪਾਵਰ ਟਰਾਂਸਫਾਰਮਰ ਸੀਗਾ, ਇਹਦੇ ਅੰਦਰ ਤੇਲ ਦੀ ਮਾਤਰਾ ਜਿਹੜੀ ਹੈ ਬਹੁਤ ਜ਼ਿਆਦਾ ਹੁੰਦੀ ਹੈ ਔਰ ਜਿਹਦੀ ਵਜ੍ਹਾ ਨਾਲ ਜਿਹੜੀ ਅੱਗ ਸੀਗੀ ਉਹ ਆਊਟ ਆਫ ਕੰਟਰੋਲ ਜਿਹੜੀ ਹੋ ਚੁੱਕੀ ਸੀਗੀ। ਲੇਕਿਨ ਸਾਡੀ ਮਿਹਨਤ ਦੀ ਵਜ੍ਹਾ ਨਾਲ ਤੁਸੀਂ ਦੇਖ ਸਕਦੇ ਹੋ ਅੱਗ ਇਸ ਟਾਈਮ ਜ਼ੀਰੋ ਹੈ।
ਕਿੱਦਾਂ ਕੰਟਰੋਲ ਕੀਤੀ ਗਈ ਹੈ? ਇਹਦੇ ਵਾਸਤੇ ਕੋਈ ਸਪੈਸ਼ਲ ਕੋਈ ਕੈਮੀਕਲ ਯੂਜ਼ ਕੀਤਾ ਗਿਆ?
ਹਾਂਜੀ ਸਰ, ਇਹਦੇ ਵਾਸਤੇ ਸਰ ਸਾਡੇ ਕੋਲ ਟ੍ਰਿਪਲ ਐਫ ਫੋਮ ਹੁੰਦੀ ਹੈ ਜਿਹਦਾ ਯੂਜ਼ ਕੀਤਾ ਗਿਆ ਜੀ, ਜਿਹਦੀ ਵਜ੍ਹਾ ਨਾਲ ਇਹ ਜਿਹੜੀ ਅੱਗ ਹੈ ਕੰਟਰੋਲ ਚ ਆਈ।
ਸਰ, ਕਿੰਨਾ ਕੁ ਏਰੀਆ ਸਰ ਨੁਕਸਾਨ ਹੋ ਗਿਆ ਵਾ ਡਿਪਾਰਟਮੈਂਟ?
ਨੁਕਸਾਨ ਤਾਂ ਸਰ ਇਹ ਬਿਜਲੀ ਬੋਰਡ ਵਾਲੇ ਦੱਸਣਗੇ, ਕਾ- ਕਾਫੀ ਨੁਕਸਾਨ ਤਾਂ ਕਾਫੀ ਹੈ, ਕਿਉਂਕਿ ਤੇਲ ਬੜਾ ਕੋਸਟਲੀ ਹੁੰਦਾ। ਇਹ ਐਟ ਪ੍ਰੈਜ਼ੈਂਟ ਮੌਕੇ ਤੇ ਖੜੀਆਂ ਜੀ ਤੇ ਲੱਗ ਕਿੰਨੀਆਂ ਗਈਆਂ ਉਹਦਾ ਫਿਲਹਾਲ ਹਜੇ ਅੰਦਾਜ਼ਾ ਨਹੀਂ ਹੈਗਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹਾਈ ਪ੍ਰੈਸ਼ਰ ਤੇ ਚੱਲ ਰਿਹਾ ਜੀ ਔਰ ਪਾਣੀ ਦੀ ਮਾਤਰਾ ਜਿਹੜੀ ਹੈ ਬਹੁਤ ਜ਼ਿਆਦਾ ਪੈ ਰਹੀ ਹੈ।
ਅੱਗ ਰਹਿ ਰਹਿ ਕੇ ਦੁਬਾਰਾ
ਹਾਂਜੀ ਸਰ, ਉਹ ਤੇਲ ਦੀ ਵਜ੍ਹਾ ਨਾਲ ਆ, ਤੇਲ ਇਸ ਟਾਈਮ ਬਹੁਤ ਜ਼ਿਆਦਾ ਹੀਟ ਤੇ ਆ ਤੇ ਜਿਹਦੀ ਵਜ੍ਹਾ ਨਾਲ ਅੱਗ ਜਿਹੜੀ ਜਲਦੀ ਜਲਦ ਭੜਕ ਜਾਂਦੀ ਹੈ। ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ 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 ਮੌਕੇ ਤੇ ਹੈ, ਸਰ ਮੌਕੇ ਤੇ ਹੈ।
ਨਹੀਂ ਸਰ, ਜੇ ਥੋੜੀ ਬਹੁਤੀ ਪਈ ਵੀ ਸੀਗੀ, ਅਸੀਂ ਕੰਟਰੋਲ ਕਰ
ਕਿਹੜੀ ਜਗ੍ਹਾ ਵਾ, ਕਿੱਥੇ ਅੱਗ ਲੱਗੀ ਹੈ ਔਰ ਇਸ ਦੇ ਪਿੱਛੇ ਅਹ, ਕੋਈ ਕਾਰਨ ਪਤਾ ਲੱਗ ਸਕਿਆ ਔਰ ਕਿੰਨਾ ਕੁ ਨੁਕਸਾਨ ਹੋ ਗਿਆ ਪ੍ਰਸ਼ਾਸਨ ਦਾ?
ਜੀ ਸਰ, ਦੇ रहा हूँ जी, दे रहा हूँ, दे रहा हूँ, अभी दे रहा हूँ।
ਜੀ, ਇਸ ਵੇਲੇ ਅਸੀਂ ਜਿਹੜਾ ਹੈਗਾ ਤਾਜਪੁਰ ਦੇ ਜਿੱਥੇ ਆਪਣਾ ਪਾਵਰ ਸਪਲਾਈ ਦੇ ਗ੍ਰਿਡ ਹੈ, ਉੱਥੇ ਅਸੀਂ ਖੜੇ ਹੈਗੇ, ਜਿੱਥੇ ਦੋ ਟਰਾਂਸਫਾਰਮਰਸ ਨੇ, ਜਿਨ੍ਹਾਂ ਦੇ ਵਿੱਚ ਦੋਵਾਂ ਦੇ ਵਿੱਚ ਜਿਹੜੀ ਹੈਗੀ ਅੱਗ ਇਸ ਵੇਲੇ ਲੱਗ ਚੁੱਕੀ ਹੈ। ਮੌਕੇ ਤੇ ਇਸ ਵੇਲੇ ਦਸ ਫਾਇਰ ਟੈਂਡਰਸ ਉਪਲਬਧ, ਜਿਨ੍ਹਾਂ ਵਿੱਚੋਂ ਫੋਮ ਤੇ ਪਾਣੀ ਦੋਨੋਂ ਅਵੇਲੇਬਲ ਹੈਗੇ ਆ, ਪਲੱਸ ਜਿਹੜੇ ਨੇ ਆਪਣੇ ਸਾਰੇ ਮੁਲਾਜ਼ਮ, ਹਰ ਫਾਇਰ ਮੁਲਾਜ਼ਮ, ਪੁਲਿਸ ਮੁਲਾਜ਼ਮ, ਆਪਣੇ ਡਿਪਟੀ ਚੀਫ ਇੰਜੀਨੀਅਰ ਸਾਹਿਬ ਤੇ ਸਿਵਲ ਪ੍ਰਸ਼ਾਸਨ ਇੱਥੇ ਮੌਕੇ ਤੇ ਮੌਜੂਦ ਹੈ। ਪ੍ਰੀਲਿਮਿਨਰੀ ਜਿਹੜੀ ਇੱਥੇ ਪੁੱਛਤਾਛ ਕੀਤੀ ਗਈ ਹੈ ਮਹਿਕਮਿਆਂ ਤੋਂ, ਇਹ ਪਤਾ ਚੱਲਿਆ ਹੈਗਾ ਕਿ ਜਿਹੜੇ ਹੈਗੇ ਟਰਾਂਸਫਾਰਮਰ ਦੇ ਵਿੱਚ ਹੋ ਸਕਦਾ ਇੰਟਰਨਲ ਫਾਲਟ ਕਰਕੇ ਹੀ ਇਸ ਤਰ੍ਹਾਂ ਦਾ ਹੋ ਸਕਦਾ, ਮੌਕੇ ਤੇ ਕੁਝ ਇਸ ਤਰ੍ਹਾਂ ਦਾ ਘਟਨਾ ਵਾਪਰੀ ਹੋ ਜਿਸ ਕਰਕੇ ਇੱਥੇ ਅੱਗ ਲੱਗ ਲੱਗ ਜਾਂਦੀ ਹੈ। ਇੱਕ ਟਰਾਂਸਫਾਰਮਰ ਦੇ ਵਿੱਚ ਮੋਟਾ-ਮੋਟਾ ਜਿਹੜਾ ਹੈਗਾ ਚੌਦਾਂ ਹਜ਼ਾਰ ਲੀਟਰ ਦੇ ਨੇੜੇ ਤੇੜੇ ਜਿਹੜਾ ਹੈਗਾ ਤੇਲ ਹੁੰਦਾ ਹੈ, ਦੋ ਦੇ ਵਿੱਚ ਅਠਾਈ ਹਜ਼ਾਰ ਲੀਟਰ ਦਾ ਤੇਲ ਹੈ। ਮੌਕੇ ਤੇ ਇਸ ਵੇਲੇ ਦੇਖ ਸਕਦੇ ਹਾਂ ਕਿ ਬਾਰ-ਬਾਰ ਫਾਇਰ ਟੈਂਡਰ ਜਿਹੜੇ ਨੇ ਉਹ ਕਾਬੂ ਕਰ ਰਹੇ ਹੈਗੇ ਅੱਗ ਨੂੰ, ਪਰ ਇੰਟਰਨਲ ਹੀਟ ਜਿਹੜੀ ਹੈ ਉਹ ਕਾਫੀ ਜ਼ਿਆਦਾ ਹੈ, ਇਸ ਕਰਕੇ ਥੋੜੀ ਬਾਰ-ਬਾਰ ਰਿਸ ਰਿਸ ਕੇ ਜਿਹੜੀ ਹੈਗੀ ਅੱਗ ਲੱਗ ਵੀ ਰਹੀ ਹੈ। ਪਰ ਸਾਡੇ ਜਿਹੜੇ ਪ੍ਰਬੰਧ ਇਸ ਵੇਲੇ ਪੂਰੇ ਨੇ, ਮੌਕੇ ਤੇ ਸਾਡੀ ਟੀਮਾਂ ਹੈਗੀਆਂ, ਟ੍ਰੈਫਿਕ ਅਸੀਂ ਡਾਈਵਰਟ ਕਰ ਰਹੇ ਹਾਂ। ਲੋਕਾਂ ਨੂੰ ਅਪੀਲ ਇਹੀ ਹੈ ਕਿ ਥੋੜੀ ਆਪਾਂ ਦੂਰੀ ਬਣਾਏ ਰੱਖੀਏ, ਜਿਸ ਕਰਕੇ ਕੋਈ ਅਣਸੁਖਾਵੀ ਘਟਨਾ ਇੱਥੇ ਨਾ ਹੋ। ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਆਪਣੇ ਪੀਐਸਪੀਸੀਐਲ ਦੇ ਮੁਲਾਜ਼ਮ, ਫਾਇਰ ਆਫੀਸਰਸ, ਐਸਡੀਐਮ ਸਾਹਿਬਾਨ ਸਾਰੇ ਇੱਥੇ ਮੌਕੇ ਤੇ ਮੌਜੂਦ ਹੈ। ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਛੇਤੀ ਹੀ, ਇਸ ਵੇਲੇ ਵੀ ਜਿਹੜੀ ਅੱਗ ਜਿਹੜੀ ਹੈ ਕਾਬੂ ਪਾ ਲਈ ਗਈ ਹੈ, ਪਰ ਅਸੀਂ ਫਿਰ ਵੀ ਹਜੇ ਵੇਟ ਐਂਡ ਵਾਚ ਦੀ ਸਥਿਤੀ ਦੇ ਵਿੱਚ ਹੈ, ਜਿਸ ਕਰਕੇ ਕੋਈ ਵੀ ਹੋਰ ਘਟਨਾ ਨਾ
ਕੋਈ ਕੈਜੁਅਲਿਟੀਜ਼
ਸਰ, ਕਹਿ ਸ- ਕਿਹਾ
ਵਾਪਰੀ ਜਾਵੇ।
ਵੀ ਨੇ ਸਰ?
ਕਿਹਾ ਜਾ ਰਿਹਾ ਵਾ ਕਿ ਕਿ ਇਸ ਟਰਾਂਸਫਾਰਮਰ ਦੀ ਇੱਕ ਜਿਹੜੀ ਕੋਸਟ ਹੈ ਉਹ ਇੱਕ ਕਰੋੜ ਦੇ ਆਸ-ਪਾਸ ਹੈਗੀ ਹੈ। ਕਹਿ ਸਕਦੇ ਹਾਂ ਕਿ ਕਰੋੜਾਂ ਦਾ ਨੁਕਸਾਨ ਹੋ ਗਿਆ ਪ੍ਰਸ਼ਾਸਨ ਦਾ?
ਜੀ, ਜਿਹੜੀ ਹੈਗੀ ਡੈਮੇਜ ਅਸੈਸਮੈਂਟ ਜਿਹੜਾ ਹੈਗਾ ਉਹ ਅਸੀਂ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਹੋਇਆ, ਪਰ ਮੋਟਾ ਮੋਟਾ ਮੈਨੂੰ ਲੱਗਦਾ ਚੀਫ ਸਾਹਿਬ ਤੁਸੀਂ ਜ਼ਿਆਦਾ ਦੱਸ ਸਕਦੇ ਹੋ।
ਟੈਂਟੇਟਿਵਲੀ ਤਿੰਨ ਕਰੋੜ।
ਟੈਂਟੇਟਿਵਲੀ ਜਿਹੜਾ ਹੈਗਾ ਢਾਈ ਤੋਂ ਤਿੰਨ ਕਰੋੜ ਦੇ ਵਿਚਕਾਰ ਜਿਹੜੀ ਹੈਗੀ ਉਹ ਨੁਕਸਾਨ ਜਿਹੜਾ ਹੈਗਾ ਇਸ ਵੇਲੇ ਹੋਇਆ। ਬਾਕੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਕੋਈ ਜਾਨ ਮਾਲ ਦਾ ਨੁਕਸਾਨ ਹੋਰ ਨਾ ਹੋਵੇ। ਸਾਡੇ ਯਤਨ ਪੂਰੇ ਨੇ, ਸਰਕਾਰ ਵੱਲੋਂ ਪੂਰੇ ਨਿਰਦੇਸ਼ ਹੈ ਕਿ ਇਹਨੂੰ ਛੇਤੀ ਛੇਤੀ ਕਰ ਜਾਵੇ।
ਤੇ ਕਿੰਨੇ ਪਰਸਨ ਇੰਜਰਡ ਨੇ ਹਜੇ ਤੱਕ?
As of now there is no injury, ਕੋਈ ਕੋਈ ਇੰਜਰੀ ਨਹੀਂ ਹੈ ਜੀ, ਕੋਈ ਕੈਜੂਅਲਟੀ ਨਹੀਂ ਹੈ।
Any casualties? ਜੀ,
ਜਿਹੜੀ ਹੈਗੀ ਮੌਕੇ ਤੇ ਹੀ ਟੀਮਾਂ ਮੁਸਤੈਦ ਹੋ ਕੇ ਸਮੇਂ ਸਿਰ ਪਹੁੰਚ ਗਈਆਂ ਸੀਗੀਆਂ, ਜਿਸ ਕਰਕੇ ਅਸੀਂ ਕੋਈ ਵੀ ਕੈਜੂਅਲਟੀ ਇੱਥੇ ਨਹੀਂ ਹੋਣ ਦਿੱਤੀ ਹੈ।
thank you sir.
ਬਾਕੀ ਤੁਹਾਨੂੰ ਲਗਾਤਾਰ।